ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਨਾਮ ਤੋਂ ਬਿਨਾਂ ਸਾਡਾ ਕੋਈ ਸਹਾਰਾ ਨਹੀਂ ਹੈ। ਨਾਮ ਤੋਂ ਬਿਨਾਂ ਸਾਡਾ ਬੇੜਾ ਪਾਰ ਨਹੀਂ ਹੋਣਾ ਅਤੇ ਸਾਨੂੰ ਭੁੱਲ ਕੇ ਵੀ ਕਦੀ ਵੀ ਨਾਮ ਦੇ ਉੱਤੇ ਸ਼ੰਕਾ ਨਹੀਂ ਕਰਨਾ ਚਾਹੀਦਾ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਨੇ ਸਾਡੀ ਹਰ ਥਾਂ ਰੱਖਿਆ ਕਰਨੀ ਹੈ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਆਪ ਜੀ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਸੈਕਸ਼ਨ ਵਿੱਚ ਜਾ ਕੇ ਵਾਹਿਗੁਰੂ ਜਾਂ ਜੋ ਵੀ ਤੁਹਾਡੀ ਸ਼ਰਧਾ ਭਾਵਨਾ ਹੈ ਜ਼ਰੂਰ ਲਿਖਿਓ। ਇਸ ਤਰ੍ਹਾਂ ਲਿਖਣ ਦੇ ਨਾਲ ਤੁਹਾਡੀ ਵੀ ਤੇ ਸਾਡੀ ਵੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗਦੀ ਹੈ ਜੀ। ਇੱਕ ਮਹਾਂਪੁਰਖ ਸਾਖੀ ਸੁਣਾਉਂਦੇ ਹੋਏ ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਕਮਾਈ ਵਾਲੇ ਸੰਤ ਮਹਾਂਪੁਰਖ ਕਿਤੇ ਕਥਾ ਕਰ ਰਹੇ ਸਨ। ਬਹੁਤ ਦੂਰੋਂ ਨੇੜਿਓਂ ਸੰਗਤਾਂ ਉਹਨਾਂ ਦੀਆਂ ਕਥਾ ਕੀਰਤਨ ਸੁਣਨ ਲਈ ਆਈਆਂ ਹੋਈਆਂ ਸਨ। ਵਿੱਚ ਕਈ ਵੱਡੇ ਵੱਡੇ ਅਫਸਰ ਵੀ ਆਏ ਸਨ। ਕਹਿੰਦੇ ਬਾਬਾ ਜੀ ਨੇ ਇੱਕ ਡੇਢ ਕੁ ਘੰਟਾ ਕਥਾ ਕੀਤੀ ਅਤੇ ਕਥਾ ਦੇ ਵਿੱਚ ਨਾਮ ਦੀ ਮਹਿਮਾ ਕਿ ਨਾਮ ਜਪਣ ਦੇ ਨਾਲ ਬੰਦਿਆ ਤੈਨੂੰ ਸਭ ਕੁਝ ਮਿਲ ਸਕਦਾ ਹੈ। ਨਾਮ ਜਪਣ ਤੋਂ ਬਿਨਾਂ, ਭਜਨ ਬੰਦਗੀ ਕਰਨ ਤੋਂ ਬਿਨਾਂ ਸਾਡਾ ਛੁਟਕਾਰਾ ਨਹੀਂ ਹੋਣਾ। ਬੰਦਿਆ, ਤੈਨੂੰ ਨਾਮ ਜਪਣਾ ਹੀ ਪੈਣਾ ਹੈ। ਜੇ ਨਾਮ ਨਾ ਜਪਿਆ, ਭਜਨ ਬੰਦਗੀ ਨਾ ਕੀਤੀ, ਤਾਂ ਫਿਰ ਅੰਤ ਵੇਲੇ ਤੈਨੂੰ ਪਛਤਾਉਣਾ ਪਵੇਗਾ। ਭਾਵ ਕਿ ਉਹਨਾਂ ਨੇ ਕਈ ਉਦਾਹਰਨਾਂ ਦੇ ਕੇ ਸੰਗਤਾਂ ਨੂੰ ਨਾਮ ਜਪਣ ਦੇ ਲਈ ਪ੍ਰੇਰਣਾ ਦਿੱਤੀ, ਨਾਮ ਦੀ ਮਹਿਮਾ ਕੀਤੀ। ਕਹਿੰਦੇ ਜਦੋਂ ਕਥਾ ਕੀਰਤਨ ਸਮਾਪਤੀ ਹੋਈ, ਅਰਦਾਸ ਬੇਨਤੀ ਤੋਂ ਬਾਅਦ ਮਹਾਂਪੁਰਖ ਜੀ ਉੱਥੋਂ ਉੱਠ ਕੇ ਜਾਣ ਲੱਗੇ ਤਾਂ ਕਹਿੰਦੇ ਹਨ ਕਿ ਇੱਕ ਵੱਡੇ ਅਫਸਰ ਨੇ ਜਾ ਕੇ ਬਾਬਾ ਜੀ ਨੂੰ ਰੋਕ ਲਿਆ ਅਤੇ ਕਹਿਣ ਲੱਗਾ, ਬਾਬਾ ਜੀ, ਤੁਸੀਂ ਇੱਕ ਡੇਢ ਘੰਟੇ ਦੀ ਕਥਾ ਕੀਤੀ ਹੈ ਅਤੇ ਇੱਕ ਡੇਢ ਘੰਟੇ ਦੀ ਕਥਾ ਦੇ ਵਿੱਚ ਇੱਕੋ ਹੀ ਗੱਲ ਕਰਦੇ ਹੋ ਕਿ ਨਾਮ ਜਪੋ, ਨਾਮ ਜਪੋ, ਨਾਮ ਜਪੋ। ਕੀ ਮਿਲ ਜਾਏਗਾ ਨਾਮ ਜਪ ਕੇ? ਲੋ, ਮੈਂ ਜਪ ਲੈਂਦਾ ਹਾਂ, ਨਾਮ ਜਪਿਆ ਕਰਾਂਗਾ, ਕੀ ਹੋ ਜਾਵੇਗਾ? ਕਹਿੰਦੇ ਜਦੋਂ ਇਸ ਤਰ੍ਹਾਂ ਉਹਨੇ ਫਿੱਕੇ ਬੋਲ ਬੋਲੇ ਕਿ ਕੋਲ ਖੜ੍ਹੇ ਸੇਵਾਦਾਰ ਵੀ ਹੈਰਾਨ ਸੀ ਕਿ ਇਹਨੂੰ ਕੀ ਹੋ ਗਿਆ ਹੈ। ਕਹਿੰਦੇ ਪਰ ਸਮਝਣ ਵਿੱਚ ਦੇਰ ਨਹੀਂ ਲੱਗੀ, ਇਸ ਅਫਸਰ ਦੀ ਹਉਮੈ ਨੂੰ, ਈਗੋ ਨੂੰ ਠੇਸ ਪਹੁੰਚੀ ਹੈ, ਕਿਉਂਕਿ ਸਟੇਜ ਦੇ ਉੱਪਰ ਇਸ ਦਾ ਨਾਮ ਨਹੀਂ ਲਿਆ ਗਿਆ। ਹੁਣ ਇਹ ਸਿੱਧਾ ਤੇ ਕਹਿ ਨਹੀਂ ਸਕਦਾ, ਇਸ ਕਰਕੇ ਦੂਸਰੇ ਤਰੀਕੇ ਦੇ ਨਾਲ ਆਪਣਾ ਗੁੱਸਾ ਕੱਢ ਰਿਹਾ ਹੈ ਮਹਾਂਪੁਰਖਾਂ ਦੇ ਨਾਲ ਰੁੱਖਾ ਬੋਲ ਕੇ, ਫਿੱਕਾ ਬੋਲ ਕੇ। ਪਰ ਕਹਿੰਦੇ ਮਹਾਂਪੁਰਖਾਂ ਨੂੰ ਉਹਦੇ ਰੁੱਖਾ ਬੋਲਣ ਤੇ, ਫਿੱਕਾ ਬੋਲਣ ਤੇ ਕੋਈ ਫਰਕ ਹੀ ਨਹੀਂ ਪਿਆ।
ਮਹਾਂਪੁਰਖਾਂ ਨੇ ਜੋ ਗਲ ਵਿੱਚ ਪਰਨਾ ਪਾਇਆ ਹੋਇਆ ਸੀ, ਹਜੂਰੀਆ ਮੁਖ ਤੇ ਰੱਖ ਕੇ ਉੱਥੋਂ ਤੁਰ ਪਏ। ਕਹਿੰਦੇ ਰਸਤੇ ਦੇ ਵਿੱਚ ਸੇਵਾਦਾਰਾਂ ਨੇ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ, ਤੁਸੀਂ ਉਸ ਅਫਸਰ ਨੂੰ ਜਵਾਬ ਕਿਉਂ ਨਹੀਂ ਦਿੱਤਾ? ਤੁਸੀਂ ਵਧੀਆ ਤਰੀਕੇ ਦੇ ਨਾਲ ਉਹਨੂੰ ਜਵਾਬ ਦੇ ਸਕਦੇ ਸੀ, ਪਰ ਤੁਸੀਂ ਉਸ ਨੂੰ ਕੋਈ ਵੀ ਜਵਾਬ ਕਿਉਂ ਨਹੀਂ ਦਿੱਤਾ? ਉੱਥੋਂ ਚੁੱਪ ਕਰਕੇ ਕਿਉਂ ਆ ਗਏ ਹੋ? ਤਾਂ ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ, ਸਾਡੀ ਡਿਊਟੀ ਕਥਾ ਕੀਰਤਨ ਦੀ ਹੈ, ਇਕੱਲੇ ਇਕੱਲੇ ਬੰਦੇ ਨੂੰ ਜਵਾਬ ਦੇਣ ਦੀ ਸਾਨੂੰ ਲੋੜ ਨਹੀਂ। ਬਾਬਾ ਜੀ ਨੇ ਕਿਹਾ, ਜਦੋਂ ਅਸੀਂ ਕਥਾ ਕੀਰਤਨ ਲਈ ਸਟੇਜ 'ਤੇ ਬੈਠਦੇ ਹਾਂ ਤਾਂ ਅਰਦਾਸ ਕਰਕੇ ਬੈਠਦੇ ਹਾਂ ਕਿ ਹੇ ਵਾਹਿਗੁਰੂ ਜੀ, ਹੁਣ ਮੈਂ ਚੁੱਪ ਹੋਣ ਲੱਗਾ ਹਾਂ, ਹੁਣ ਮੇਰੇ ਅੰਦਰ ਵਸ ਕੇ ਤੁਸੀਂ ਬੋਲੋ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੋ ਸਾਡੇ ਤੋਂ ਬੁਲਾਉਂਦੇ ਹਨ, ਅਸੀਂ ਉਸੇ ਤਰ੍ਹਾਂ ਹੀ ਬੋਲਦੇ ਹਾਂ, ਅਸੀਂ ਆਪਣੇ ਵੱਲੋਂ ਕੁਛ ਨਹੀਂ ਕਹਿੰਦੇ। ਸਾਡੀ ਡਿਊਟੀ ਸਟੇਜ ਤੱਕ ਦੀ ਹੈ, ਅਸੀਂ ਆਪਣੀ ਡਿਊਟੀ ਕਰਨ ਲਈ ਆਏ ਹੋਏ ਹਾਂ। ਹੁਣ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਜੋ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਬੁਲਾਉਣਾ ਹੈ, ਉਹ ਆਪੇ ਬੁਲਵਾ ਲੈਣਗੇ। ਕਹਿੰਦੇ ਜਿਹੜੇ ਸੇਵਾਦਾਰਾਂ ਨੇ ਬਾਬਾ ਜੀ ਨੂੰ ਇਹ ਸਵਾਲ ਕੀਤਾ ਸੀ, ਉਹ ਚੁੱਪ ਕਰ ਗਏ। ਇਹ ਸਾਖੀ ਸੁਣਾਉਂਦੇ ਮਹਾਂਪੁਰਖ ਕਹਿੰਦੇ ਹਨ ਕਿ ਇੱਦਾਂ ਹੀ ਸਮਾਂ ਬੀਤਦਾ ਗਿਆ। ਉਸ ਅਫਸਰ ਦੀ ਹੋਰ ਵੀ ਤਰੱਕੀ ਹੋ ਗਈ, ਅਹੁਦਾ ਹੋਰ ਵੀ ਉੱਚਾ ਹੋ ਗਿਆ। ਕਹਿੰਦੇ ਕੁਝ ਸਾਲ ਡਿਊਟੀ ਕਰਨ ਤੋਂ ਬਾਅਦ ਉਹ ਰਿਟਾਇਰ ਹੋ ਗਿਆ। ਉਸ ਅਫਸਰ ਨੇ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨਾਲ ਰਹਿਣ ਲੱਗਾ। ਉਹ ਅਫਸਰ ਦੇ ਦੋ ਬੱਚੇ ਸਨ, ਇੱਕ ਬੇਟਾ ਅਤੇ ਇੱਕ ਬੇਟੀ। ਕਹਿੰਦੇ ਇੱਕ ਦਿਨ ਉਹ ਅਫਸਰ ਦੇ ਨਾਲ ਕੋਈ ਐਸੀ ਘਟਨਾ ਵਾਪਰੀ ਕਿ ਉਹਨੂੰ ਹਸਪੀਟਲ ਵਿੱਚ ਦਾਖਲ ਕਰਵਾਉਣਾ ਪੈ ਗਿਆ। ਇਲਾਜ ਚੱਲਿਆ। ਕਹਿੰਦੇ ਉਸ ਅਫਸਰ ਦੀ ਜਾਨ ਤਾਂ ਬਚ ਗਈ, ਪਰ ਕੋਮਾ ਦੇ ਵਿੱਚ ਚਲਾ ਗਿਆ। ਭਾਵ ਕਿ ਬੰਦੇ ਦੇ ਸਾਹ ਤੇ ਚੱਲ ਰਹੇ ਨੇ, ਪਰ ਬੇਹੋਸ਼ੀ ਦੀ ਹਾਲਤ ਵਿੱਚ ਹੈ, ਆਪਣੀ ਕੋਈ ਸੁੱਧ ਬੁੱਧ ਹੀ ਨਹੀਂ ਰਹਿੰਦੀ। ਕਹਿੰਦੇ ਡਾਕਟਰਾਂ ਨੇ ਕਿਹਾ ਕਿ ਅਸੀਂ ਇਸ ਗੱਲ ਦੀ ਗਰੰਟੀ ਨਹੀਂ ਦੇ ਸਕਦੇ ਕਿ ਇਹਨਾਂ ਨੂੰ ਕਦੋਂ ਹੋਸ਼ ਆਵੇਗੀ। ਹੋ ਸਕਦਾ ਹੈ ਕੱਲ੍ਹ ਹੀ ਇਹਨਾਂ ਨੂੰ ਹੋਸ਼ ਆ ਜਾਵੇ, ਹੋ ਸਕਦਾ ਹੈ ਇਹ ਸਾਲ ਲੰਘ ਜਾਵੇ, ਇਹ ਵੀ ਹੋ ਸਕਦਾ ਹੈ ਕਿ ਇਹਨਾਂ ਦੀ ਬਾਕੀ ਜ਼ਿੰਦਗੀ ਜਿਹੜੀ ਬਚੀ ਹੈ ਇਸੇ ਤਰ੍ਹਾਂ ਹੀ ਕੋਮਾ ਵਿੱਚ ਹੀ ਬੀਤ ਜਾਵੇ। ਡਾਕਟਰਾਂ ਨੇ ਇਸ ਤਰ੍ਹਾਂ ਜਵਾਬ ਦੇ ਦਿੱਤਾ ਤਾਂ ਪਰਿਵਾਰ ਬਹੁਤ ਦੁਖੀ ਹੋਇਆ। ਹੁਣ ਸਮਝ ਨਹੀਂ ਸੀ ਆ ਰਿਹਾ ਕਿ ਕੀ ਕਰੀਏ। ਬੱਚਿਆਂ ਨੂੰ ਚੇਤਾ ਆਇਆ ਕਿ ਇੱਕ ਵਾਰ ਸਾਡੇ ਪਿਤਾ ਜੀ ਨੇ ਕਮਾਈ ਵਾਲੇ ਮਹਾਂਪੁਰਖਾਂ ਨੂੰ ਫਿੱਕੇ ਬੋਲ ਬੋਲੇ ਸਨ, ਜ਼ਰੂਰ ਇਹਨਾਂ ਨੂੰ ਉਸੇ ਗਲਤੀ ਦੀ ਹੀ ਸਜ਼ਾ ਮਿਲੀ ਹੈ। ਕਹਿੰਦੇ ਬੱਚਿਆਂ ਨੇ ਆਪਣੀ ਮਾਤਾ ਜੀ ਨਾਲ ਗੱਲ ਕੀਤੀ ਕਿ ਆਪਾਂ ਉਹ ਮਹਾਂਪੁਰਖਾਂ ਦੇ ਕੋਲ ਜਾਈਏ, ਜਾ ਕੇ ਮਾਫੀ ਮੰਗੀਏ, ਪਿਤਾ ਜੀ ਦੀ ਕੀਤੀ ਭੁੱਲ ਨੂੰ ਬਖਸ਼ਾ ਕੇ ਆਈਏ। ਹੋ ਸਕਦਾ ਹੈ ਪਿਤਾ ਜੀ ਦਾ ਭਲਾ ਹੋ ਜਾਵੇ, ਪਿਤਾ ਜੀ ਠੀਕ ਹੋ ਜਾਣ। ਕਹਿੰਦੇ ਬੱਚਿਆਂ ਨੇ ਆਪਣੇ ਮਾਤਾ ਜੀ ਨੂੰ ਨਾਲ ਲਿਆ, ਕੁਝ ਹੋਰ ਰਿਸ਼ਤੇਦਾਰਾਂ ਨੂੰ ਨਾਲ ਲਿਆ ਅਤੇ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਕੋਲ ਪਹੁੰਚ ਗਏ, ਕਿਉਂਕਿ ਜਿਸ ਮਹਾਂਪੁਰਖਾਂ ਦੇ ਨਾਲ ਇਹਨਾਂ ਦੇ ਪਿਤਾ ਜੀ ਨੇ ਉੱਚਾ ਨੀਵਾਂ ਬੋਲਿਆ ਸੀ, ਉਹ ਧੰਨ ਧੰਨ Sant Ishar Singh ji ਮਹਾਰਾਜ ਰਾੜਾ ਵਾਲੇ ਸਾਹਿਬ ਮਹਾਂਪੁਰਖ ਸਨ, ਜਿਨ੍ਹਾਂ ਨੂੰ ਇਹਨਾਂ ਦੇ ਪਿਤਾ ਜੀ ਨੇ ਕਿਹਾ ਸੀ ਕਿ ਤੁਸੀਂ 1.5 ਘੰਟਾ ਇੱਕੋ ਹੀ ਗੱਲ ਕਹੇ ਜਾਂਦੇ ਹੋ ਕਿ ਨਾਮ ਜਪੋ, ਨਾਮ ਜਪੋ, ਨਾਮ ਜਪੋ, ਨਾਮ ਜਪਣ ਦੇ ਨਾਲ ਕੀ ਹੋ ਜਾਵੇਗਾ? ਬੱਚਿਆਂ ਨੂੰ ਸਾਰੀ ਗੱਲ ਯਾਦ ਸੀ, ਇਸ ਕਰਕੇ ਮਹਾਂਪੁਰਖਾਂ ਦੇ ਕੋਲ ਪਹੁੰਚੇ ਤੇ ਜਾ ਕੇ ਬੇਨਤੀ ਕੀਤੀ, ਅਸੀਂ ਫਲਾਣੇ ਪਿੰਡ ਤੋਂ ਆਏ ਹਾਂ। ਯਾਦ ਕਰਵਾਉਣ ਲੱਗੇ ਕਿ ਬਾਬਾ ਜੀ, ਤੁਹਾਨੂੰ ਯਾਦ ਹੈ ਤੁਸੀਂ ਇੱਕ ਵਾਰ ਫਲਾਣੇ ਪਿੰਡ ਨਗਰ ਦੇ ਵਿੱਚ ਕਥਾ ਕੀਰਤਨ ਲਈ ਗਏ ਸੀ, ਉੱਥੇ ਇੱਕ ਅਫਸਰ ਨੇ ਤੁਹਾਨੂੰ ਉੱਚਾ ਨੀਵਾਂ ਬੋਲਿਆ ਸੀ, ਫਿੱਕਾ ਬੋਲਿਆ ਸੀ। ਉਹ ਅਫਸਰ ਸਾਡੇ ਪਿਤਾ ਜੀ ਸਨ। ਸਾਰੀ ਗੱਲਬਾਤ ਦੱਸੀ ਕਿ ਸਾਡੇ ਪਿਤਾ ਇਸ ਤਰ੍ਹਾਂ ਕੋਮਾ ਵਿੱਚ ਚਲੇ ਗਏ ਹਨ ਅਤੇ ਸਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਮਾੜਾ ਵਿਹਾਰ ਕਰਨ ਕਰਕੇ ਹੀ ਉਹਨਾਂ ਦੀ ਇਹ ਹਾਲਤ ਹੋਈ ਹੈ। ਬਾਬਾ ਜੀ, ਤੁਸੀਂ ਸਾਡੇ ਪਿਤਾ ਜੀ ਨੂੰ ਮਾਫ਼ ਕਰ ਦਿਓ। ਕਹਿੰਦੇ ਬਾਬਾ ਜੀ ਕਹਿਣ ਲੱਗੇ ਕਿ ਪੁੱਤਰ, ਸਾਨੂੰ ਤਾਂ ਕੁਝ ਵੀ ਯਾਦ ਨਹੀਂ, ਸਾਨੂੰ ਕਿਸ ਵੇਲੇ ਕਿਸਨੇ ਫਿੱਕਾ ਬੋਲਿਆ ਸੀ। ਕਿਉਂਕਿ ਸਾਧ ਸੰਗਤ ਜੀ, ਅਸਲੀ ਸੰਤ ਮਹਾਂਪੁਰਖ ਦੀ ਇਹੋ ਨਿਸ਼ਾਨੀ ਹੁੰਦੀ ਹੈ, ਕਮਾਈ ਵਾਲੇ ਮਹਾਂਪੁਰਖਾਂ ਦੀ ਇਹੋ ਨਿਸ਼ਾਨੀ ਹੈ ਕਿ ਉਹਨਾਂ ਨੂੰ ਨਾ ਤਾਂ ਆਪਣੀ ਕੀਤੀ ਹੋਈ ਉਸਤਤ ਦੇ ਨਾਲ ਕੋਈ ਫਰਕ ਪੈਂਦਾ ਹੈ ਅਤੇ ਨਾ ਹੀ ਬੁਰਾਈ ਦੇ ਨਾਲ। ਇਹਨਾਂ ਚੀਜ਼ਾਂ ਦਾ ਸਾਨੂੰ ਫਰਕ ਪੈਂਦਾ ਹੈ। ਜੇਕਰ ਕਿਸੇ ਨੇ ਸਾਡੀ ਉਸਤਤ ਕਰ ਦਿੱਤੀ ਤਾਂ ਅਸੀਂ ਫੁੱਲੇ ਨਹੀਂ ਸਮਾਉਂਦੇ, ਅਤੇ ਜੇਕਰ ਕਿਸੇ ਨੇ ਸਾਡੀ ਬੁਰਾਈ ਕਰ ਦਿੱਤੀ ਤਾਂ ਅਸੀਂ ਅੰਦਰੋਂ ਹੀ ਅੰਦਰ ਸੜਦੇ ਰਹਿੰਦੇ ਹਾਂ ਕਿ ਫਲਾਣੇ ਬੰਦੇ ਨੇ ਮੈਨੂੰ ਮਾੜਾ ਬੋਲ ਦਿੱਤਾ ਹੈ। ਅਸੀਂ ਉਨੀ ਦੇਰ ਤੱਕ ਸੁੱਖ ਦਾ ਸਾਹ ਨਹੀਂ ਲੈਂਦੇ ਜਿੰਨੀ ਦੇਰ ਤੱਕ ਬਦਲੇ ਵਿੱਚ ਉਹਨੂੰ ਚਾਰ ਗੱਲਾਂ ਨਾ ਸੁਣਾ ਦਈਏ, ਜਾਂ ਫਿਰ ਅੰਦਰੋਂ ਅੰਦਰੀ ਹੀ ਉਹਨਾਂ ਗੱਲਾਂ ਨੂੰ ਯਾਦ ਕਰਕੇ ਅਸੀਂ ਦੁਖੀ ਹੁੰਦੇ ਰਹਿੰਦੇ ਹਾਂ ਕਿ ਉਹ ਮਾੜੇ ਬੋਲ ਬੋਲਣ ਵਾਲਾ ਬੰਦਾ ਭਾਵੇਂ ਭੁੱਲ ਜਾਵੇ, ਪਰ ਅਸੀਂ ਨਹੀਂ ਭੁੱਲਦੇ। ਸਾਡੇ ਅੰਦਰ ਉਹ ਮਾੜੇ ਬਚਨ ਚੱਲਦੇ ਹੀ ਰਹਿੰਦੇ ਹਨ, ਅਸੀਂ ਅੰਦਰੋਂ ਅੰਦਰੀ ਦੁਖੀ ਹੁੰਦੇ ਰਹਿੰਦੇ ਹਾਂ। ਸੋ ਮਹਾਂਪੁਰਖ ਕਹਿ ਦਿੱਤਾ ਕਿ ਪੁੱਤਰ, ਸਾਨੂੰ ਤਾਂ ਕੁਝ ਵੀ ਯਾਦ ਨਹੀਂ ਕਿ ਕਿਸ ਵੇਲੇ ਸਾਨੂੰ ਕਿਸੇ ਨੇ ਕੁਝ ਫਿੱਕਾ ਬੋਲਿਆ ਹੈ। ਕਹਿੰਦੇ ਉਹ ਬੱਚਿਆਂ ਨੇ ਬੇਨਤੀ ਕੀਤੀ, ਬਾਬਾ ਜੀ, ਇਹ ਤੁਹਾਡਾ ਬੜੱਪਨ ਹੈ, ਤੁਹਾਡੀ ਵਡਿਆਈ ਹੈ ਕਿ ਤੁਸੀਂ ਉਹਨਾਂ ਮਾੜੇ ਬਚਨਾਂ ਨੂੰ ਯਾਦ ਨਹੀਂ ਰੱਖਿਆ, ਭੁੱਲ ਗਏ ਹੋ। ਪਰ ਸਾਡੇ ਤੇ ਸਾਡੇ ਪਿਤਾ ਤੇ ਕਿਰਪਾ ਕਰੋ, ਜੋ ਗਲਤੀ ਉਹਨਾਂ ਤੋਂ ਹੋਈ ਹੈ ਨਾ, ਉਹ ਗਲਤੀ ਸਾਨੂੰ ਸੁਧਾਰਨ ਦਾ ਸਾਨੂੰ ਕੋਈ ਰਾਹ ਦੱਸ ਦਿਓ, ਕੋਈ ਰਾਹ ਦੱਸ ਦਿਓ। ਸਾਧ ਸੰਗਤ ਜੀ, ਮਹਾਂਪੁਰਖ ਜੀ ਇਹ ਸਾਖੀ ਸੁਣਾਉਂਦੇ ਹੋਏ ਕਹਿੰਦੇ ਹਨ ਕਿ ਉਸ ਵਕਤ ਬਾਬਾ ਜੀ ਦੇ ਹੱਥ ਦੇ ਵਿੱਚ ਸਿਮਰਨਾ ਫੜਿਆ ਹੋਇਆ ਸੀ, ਛੋਟੀ ਮਾਲਾ। ਉਹ ਮਾਲਾ ਪਰਿਵਾਰ ਨੂੰ ਦਿੰਦਿਆਂ ਕਿਹਾ ਕਿ ਭਾਈ, ਜਿਸ ਨਾਮ ਉੱਤੇ ਤੁਹਾਡੇ ਪਿਤਾ ਨੇ ਸ਼ੰਕਾ ਕੀਤਾ ਸੀ ਨਾ, ਉਸੇ ਨਾਮ ਨੇ ਹੀ ਉਹਨੂੰ ਬਚਾਉਣਾ ਹੈ। ਬਾਬਾ ਜੀ ਨੇ ਰਾਹ ਦੱਸ ਦਿੱਤਾ ਕਿ ਇਸ ਤਰ੍ਹਾਂ ਕਰੋ, ਤੁਸੀਂ ਕੇਸ਼ੀ ਇਸ਼ਨਾਨ ਕਰਕੇ ਸਾਰਾ ਪਰਿਵਾਰ ਵਾਰੋ ਵਾਰੀ ਮਰੀਜ਼ ਦੇ ਕੋਲ ਗੁਰਮੰਤਰ ਦਾ ਜਾਪ ਜਾਂ ਮੂਲ ਮੰਤਰ ਦਾ ਜਾਪ ਕਰੋ।
ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ। ਕਹਿੰਦੇ ਹਨ, ਬਸ ਪਰਿਵਾਰ ਨੇ ਮਹਾਂਪੁਰਖਾਂ ਤੋਂ ਰਾਹ ਲੈ ਲਿਆ ਤੇ ਇਸੇ ਤਰ੍ਹਾਂ ਕਰਨਾ ਸ਼ੁਰੂ ਕੀਤਾ। ਕੇਸ਼ੀ ਇਸ਼ਨਾਨ ਕਰਕੇ ਵਾਰੋ ਵਾਰੀ ਸਭ ਨੇ ਗੁਰਮੰਤਰ, ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿੱਤਾ। ਕਹਿੰਦੇ ਕੁਝ ਹੀ ਦਿਨਾਂ ਦੇ ਵਿੱਚ ਉਹ ਅਫਸਰ ਨੂੰ ਹੋਸ਼ ਆ ਗਈ ਅਤੇ ਹੋਸ਼ ਆਉਂਦਿਆਂ ਸਾਰ ਹੀ ਉਸਦੇ ਮੁਖ ਵਿੱਚੋਂ ਪਹਿਲਾ ਸ਼ਬਦ ਕੀ ਨਿਕਲਿਆ? ਵਾਹਿਗੁਰੂ, ਵਾਹਿਗੁਰੂ। ਫਿਰ ਪਤਾ ਲੱਗਾ ਕਿ ਵਾਹਿਗੁਰੂ ਸ਼ਬਦ ਦੇ ਵਿੱਚ ਕਿੰਨੀ ਤਾਕਤ ਹੈ, ਨਾਮ ਦੇ ਵਿੱਚ ਕਿੰਨੀ ਤਾਕਤ ਹੈ, ਹਰ ਥਾਂ ਤੇ ਸਹਾਈ ਹੁੰਦਾ ਹੈ। ਸੋ ਅੱਜ ਦੀ ਇਹ ਸਾਖੀ ਸੁਣਾਉਣ ਦੇ ਪਿੱਛੇ ਮਕਸਦ ਇਹੋ ਹੀ ਹੈ ਕਿ ਨਾਮ ਤੋਂ ਬਿਨਾਂ ਸਾਡਾ ਕੋਈ ਸਹਾਰਾ ਨਹੀਂ, ਨਾਮ ਤੋਂ ਬਿਨਾਂ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ, ਨਾਮ ਤੋਂ ਬਿਨਾਂ ਬੇੜਾ ਪਾਰ ਨਹੀਂ ਹੋਣਾ। ਅਤੇ ਭੁੱਲ ਕੇ ਵੀ ਕਦੀ ਵੀ ਨਾਮ ਉੱਤੇ ਸ਼ੰਕਾ ਨਹੀਂ ਕਰਨਾ। ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਨੇ ਹੀ ਹਰ ਥਾਂ ਸਹਾਈ ਹੋ ਕੇ ਹਰ ਤਰਫੋਂ ਸਾਡੀ ਰੱਖਿਆ ਕਰਨੀ ਹੈ, ਸਾਡੀ ਲਾਜ ਰੱਖਣੀ ਹੈ। ਸਾਧ ਸੰਗਤ ਜੀ, ਭੁੱਲਾਂ ਗਲਤੀਆਂ ਦੀ ਮਾਫੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।